ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਸਮਾਗਮ ਮੌਕੇ ਮਾਣਕਪੁਰ ਤੋਂ ਪੌਦੇ ਲਗਾਉਣ ਦੀ ਕੀਤੀ ਗਈ ਸ਼ੁਰੂਆਤ। ਹਰਜੋਤ ਬੈਂਸ ਸਿੱਖਿਆ ਮੰਤਰੀ ਨੇ ਵਿਦਿਆਰਥੀਆਂ, ਜੰਗਲਾਤ ਵਿਭਾਗ ਅਤੇ ਪੰਚਾਇਤ ਦੇ ਸਹਿਯੋਗ ਨਾਲ ਲਗਾਏ 350 ਪੌਦੇ। ਜੀ ਹਾਂ, ਸਰਦਾਰ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ, ਸਕੂਲ ਸਿੱਖਿਆ ਅਤੇ ਸੂਚਨਾ ਤੇ ਲੋਕ ਸੰਪਰਕ ਵਿਭਾਗ ਪੰਜਾਬ ਨੇ ਕਿਹਾ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਦੌਰਾਨ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਲਗਭਗ 4 ਲੱਖ ਪੌਦੇ ਲਗਾਏ ਜਾਣਗੇ। ਇਸ ਵਿੱਚ ਇਲਾਕੇ ਦੀਆਂ ਪੰਚਾਇਤਾਂ, ਸਕੂਲਾਂ ਦੇ ਵਿਦਿਆਰਥੀਆਂ, ਸਮਾਜ ਸੇਵੀ ਸੰਗਠਨਾਂ ਅਤੇ ਜੰਗਲਾਤ ਵਿਭਾਗ ਦਾ ਸਹਿਯੋਗ ਲਿਆ ਜਾਵੇਗਾ। ਅੱਜ ਮਾਣਕਪੁਰ ਵਿੱਚ ਪੌਦੇ ਲਗਾਉਣ ਦੀ ਮੁਹਿੰਮ ਦੀ ਸ਼ੁਰੂਆਤ ਕਰਨ ਮੌਕੇ ਹਰਜੋਤ ਬੈਂਸ ਨੇ ਕਿਹਾ ਕਿ ਵਾਤਾਵਰਣ ਨੂੰ ਸੰਤੁਲਨ ਰੱਖਣ ਲਈ ਪੌਦੇ ਅਤੇ ਰੁੱਖ ਲਗਾਉਣੇ ਬੇਹੱਦ ਜ਼ਰੂਰੀ ਹਨ। ਜਿਹੜੇ ਰੁੱਖਾਂ ਦਾ ਆਨੰਦ ਅਸੀਂ ਮਨਾ ਰਹੇ ਹਾਂ, ਉਹ ਸਾਡੇ ਬਜ਼ੁਰਗਾਂ, ਵੱਡੇ ਵਡੇਰਿਆਂ ਨੇ ਲਗਾਏ ਹਨ ਅਤੇ ਹੁਣ ਵੱਡੀ ਗਿਣਤੀ ਵਿੱਚ ਪੌਦੇ ਲਗਾਉਣ ਦੀ ਜ਼ਰੂਰਤ ਮਹਿਸੂਸ ਕੀਤੀ ਜਾ ਰਹੀ ਹੈ। ਸਾਡੇ ਗੁਰੂ ਸਾਹਿਬਾਨ ਨੇ ਵੀ ਰੁੱਖ ਲਗਾਉਣ, ਵਾਤਾਵਰਣ ਤੇ ਪਾਣੀ ਦੀ ਸਾਂਭ ਸੰਭਾਲ ਰੱਖਣ ਨੂੰ ਤਰਜੀਹ ਦਿੱਤੀ ਸੀ। ਗੁਰਬਾਣੀ ਵਿੱਚ ਵੀ ਬਹੁਤ ਸਾਰੇ ਰੁੱਖਾਂ ਦਾ ਵਰਣਨ ਹੈ, ਜਿਨ੍ਹਾਂ ਨਾਲ ਵਾਤਾਵਰਣ ਨੂੰ ਹੋਰ ਸਵੱਛ ਰੱਖਿਆ ਜਾ ਸਕਦਾ ਹੈ। ਸਰਦਾਰ ਬੈਂਸ ਨੇ ਕਿਹਾ ਕਿ ਅਸੀਂ ਆਪਣੇ ਹਰ ਨਾਗਰਿਕ ਨੂੰ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਪੌਦੇ ਲਗਾਉਣ ਅਤੇ ਉਹਨਾਂ ਦੀ ਸਾਂਭ ਸੰਭਾਲ ਕਰਨ। ਪ੍ਰਦੂਸ਼ਣ ਨੂੰ ਘੱਟ ਕਰਨ ਵਿੱਚ ਰੁੱਖਾਂ ਦੀ ਵਿਸ਼ੇਸ਼ ਮਹੱਤਤਾ ਹੈ। ਉਹਨਾਂ ਨੇ ਦੱਸਿਆ ਕਿ ਸਿੱਖਿਆ ਵਿਭਾਗ, ਜੰਗਲਾਤ ਅਤੇ ਪਿੰਡ ਦੀ ਪੰਚਾਇਤ ਵੱਲੋਂ ਇਹ ਮੁਹਿੰਮ ਅਸਰਦਾਰ ਢੰਗ ਨਾਲ ਸ਼ੁਰੂ ਕੀਤੀ ਗਈ ਹੈ। ਜਿਹੜੀਆਂ ਪੰਚਾਇਤਾਂ ਜਾਂ ਅਦਾਰੇ ਵਿੱਚ ਇਹ ਮੁਹਿੰਮ ਨੂੰ ਜ਼ਮੀਨੀ ਪੱਧਰ ਤੇ ਅਸਰਦਾਰ ਢੰਗ ਨਾਲ ਲਾਗੂ ਕਰਨਗੇ ਅਤੇ ਜਿੱਥੇ ਪੌਦੇ ਵੱਧ ਗਿਣਤੀ ਵਿੱਚ ਲਗਾਏ ਜਾਣਗੇ, ਉਹਨਾਂ ਇਲਾਕਿਆਂ ਦੀਆਂ ਪੰਚਾਇਤਾਂ ਤੇ ਪ੍ਰਤੀਨਿਧੀਆਂ ਨੂੰ ਵਿਸ਼ੇਸ਼ ਰਿਆਇਤ ਦਿੱਤੀ ਜਾਵੇਗੀ। ਦੱਸ ਦਈਏ ਕਿ ਇਸ ਮੌਕੇ ਸਰਦਾਰ ਬੈਂਸ ਨੇ ਪੌਦੇ ਲਗਾ ਕੇ ਮੁਹਿੰਮ ਦੀ ਸ਼ੁਰੂਆਤ ਕੀਤੀ ਅਤੇ ਇਸ ਮੌਕੇ ਦੀਪਕ ਸੋਨੀ ਮੀਡੀਆ ਕੋਆਰਡੀਨੇਟਰ, ਪੰਮੂ ਢਿੱਲੋਂ ਸਰਪੰਚ, ਜਸਪਾਲ ਸਿੰਘ ਡਾਹੇ ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ, ਸੁਖਵਿੰਦਰ ਸਿੰਘ, ਕੇਹਰ ਸਿੰਘ ਸੀਨੀਅਰ ਆਗੂ, ਗੋਪਾਲ ਸ਼ਰਮਾ ਸਰਪੰਚ ਮਾਣਕਪੁਰ, ਰਾਜੇਸ਼ ਰਾਣਾ ਹੈੱਡਮਾਸਟਰ, ਸੁਰਜੀਤ ਕੁਮਾਰ ਪੰਚ, ਰਾਜਿੰਦਰ ਸਿੰਘ ਕਾਕੂ ਤੇ ਵੱਡੀ ਗਿਣਤੀ ਵਿੱਚ ਪਿੰਡ ਵਾਲੇ ਹਾਜ਼ਰ ਸਨ।
350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਨੂੰ ਸਮਰਪਿਤ ਅੱਜ ਜ਼ਿਲ੍ਹਾ ਰੋਪੜ ਦੇ ਵਿਖੇ ਅਸੀਂ ਜਿਹੜਾ ਹੈ ਵਨ ਮਹੋਤਸਵ ਦੀ ਸ਼ੁਰੂਆਤ ਕੀਤੀ ਹੈ ਤੇ ਸਾਡਾ ਟਾਰਗੇਟ ਹੈ ਪੂਰੇ ਰੋਪੜ ਜ਼ਿਲ੍ਹੇ ਦੇ ਵਿੱਚ 3.5 ਲੱਖ ਬੂਟੇ ਲਾਣਾ। ਤੇ ਅੱਜ ਸਾਡੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡ ਮਾਣਕਪੁਰ, ਇੱਥੋਂ ਦੀ ਪੰਚਾਇਤ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਤੇ ਨਾਲ ਹੀ ਸਾਡਾ ਜਿਹੜਾ ਜੰਗਲਾਤ ਮਹਿਕਮਾ ਹੈ ਉਹਨਾਂ ਵੱਲੋਂ ਤੇ ਪਲੱਸ ਸਿੱਖਿਆ ਮਹਿਕਮਾ, ਬੱਚਿਆਂ ਵੱਲੋਂ ਅੱਜ ਇੱਥੇ ਜਿਹੜਾ ਹੈ ਸ਼ੁਰੂਆਤੀ ਤੌਰ ਤੇ 350 ਪੌਦਾ ਲਾ ਕੇ ਸ਼ੁਰੂਆਤ ਅੱਜ ਦੀ ਜਿਹੜੀ ਇਸ ਕੈਂਪੇਨ ਦੀ ਸ਼ੁਰੂ ਕੀਤੀ ਜਾ ਰਹੀ ਹੈ। ਤੇ ਇਕੱਲੇ ਇਸੀ ਪਿੰਡ ਦੇ ਵਿੱਚ 4000 ਪੌਦਾ ਜਿਹੜਾ ਪੰਚਾਇਤ ਲਾ ਰਹੀ ਹੈ। ਵੱਖ-ਵੱਖ ਰੁੱਖ ਜਿਹੜੇ ਸਾਡੇ ਜਿਹੜੇ ਪਾਰੰਪਰਿਕ ਰੁੱਖ ਨੇ, ਉਹਨਾਂ ਦੇ ਇੱਥੇ ਜਿਹੜਾ ਹੈ ਇੱਥੇ ਲਾਇਆ ਜਾ ਰਿਹਾ ਤੇ ਬੱਚਿਆਂ ਦੇ ਵੱਲੋਂ ਪੌਦੇ ਲਵਾਏ ਗਏ ਆ ਤਾਂ ਕਿ ਬੱਚੇ ਜਿਹੜੇ ਜਾਗਰੂਕ ਵੀ ਹੋਣ ਵਾਤਾਵਰਨ ਪ੍ਰਤੀ ਤੇ ਆਪ ਉਹਨਾਂ ਨੂੰ ਜਿਹੜਾ ਹੈ ਇੱਕ ਪੌਦਾ ਲਾਉਣ ਦੀ ਜਿਹੜੀ ਕਲਾ ਵੀ ਪਤਾ ਲੱਗੇ। ਇੱਦਾਂ ਹੀ ਜਿਹੜੀ ਸਾਡੀ ਸਾਰੀ ਜਿੰਨੀ ਵੀ ਆ ਹਿੱਲ ਬੈਲਟ ਹੈ, ਜਿੰਨੇ ਵੀ ਪਿੰਡਾਂ ਦੇ ਜਿਹੜੀ ਸ਼ਾਮਲਾਟਾਂ ਪਈਆਂ ਜਾਂ ਜ਼ਮੀਨਾਂ ਪਈਆਂ ਦਫਾ 4 ਦੀਆਂ, ਇਹ ਜਿਹੜਾ ਸਾਡਾ ਏਰੀਆ, ਇਹਦੇ ਵਿੱਚ ਜੰਗਲ ਜਿਹੜੇ ਆ ਕਾਫੀ ਹੱਦ ਤੱਕ ਹੁਣ ਘਟ ਚੁੱਕੇ ਆ। ਹੁਣ ਇੱਥੇ ਅਸੀਂ ਜਿਹੜਾ ਬਹੁਤ ਵੱਡੇ ਲੈਵਲ ਦੀ ਪਲਾਂਟੇਸ਼ਨ, ਤਾਂ ਕਿ ਇਸ ਇਲਾਕੇ ਨੂੰ ਹੋਰ ਹਰਿਆ ਭਰਿਆ ਕਰ ਸਕੇ। ਤੇ ਜਿਹੜੀ ਜਿਹੜੀ ਪੰਚਾਇਤਾਂ, ਜਿਵੇਂ ਮਾਣਕਪੁਰ ਦੀ ਸਾਰੀ ਪੰਚਾਇਤ ਨੂੰ ਮੁਬਾਰਕਬਾਦ, ਸਰਪੰਚ ਸਾਹਿਬ ਨੂੰ ਵੀ, ਜਿਹੜੇ ਇਦਾਂ ਦੇ ਉਪਰਾਲੇ ਲੈ ਰਹੇ, ਉਹਨਾਂ ਨੂੰ ਅਸੀਂ ਸਪੈਸ਼ਲ ਗ੍ਰਾਂਟਾਂ ਵੀ ਦੇਵਾਂਗੇ, ਸੋਲਰ ਲਾਈਟਾਂ ਵੀ, ਤਾਂ ਕਿ ਉਹਨਾਂ ਦਾ ਹੋਰ ਜਿਹੜਾ ਪ੍ਰੋਤਸਾਹਨ ਵਧੇ। ਕਿਉਂਕਿ ਜੇ ਅਗਰ ਅਸੀਂ ਰੁੱਖ ਲਾਵਾਂਗੇ, ਸਾਡੇ ਇਲਾਕੇ ਦੇ ਕੋਲ ਬਹੁਤ ਸੁੰਦਰਤਾ ਹੈ। ਜਿੰਨੇ ਹੋਰ ਰੁੱਖ ਲੱਗਣਗੇ, ਉਨਾ ਹੋਰ ਵਾਤਾਵਰਨ ਸਾਫ਼ ਹੋਊਗਾ, ਉਨੀ ਇਹਦੀ ਜਿਹੜੀ ਕੁਦਰਤੀ, ਹੁਣ ਆਪਾਂ ਜਿੱਥੇ ਖੜ੍ਹੇ ਹਾਂ, ਕਿਸੇ ਵੀ ਇਹ ਤੁਸੀਂ ਕਹਿ ਲਓ ਕਿ ਕਿਸੇ ਹਿਲ ਸਟੇਸ਼ਨ ਤੋਂ ਘੱਟ ਨਹੀਂ। ਜਿੰਨਾ ਇਹਨੂੰ ਆਪਾਂ ਹੋਰ ਸੁੰਦਰ ਬਣਾਵਾਂਗੇ, ਉਨਾ ਟੂਰਿਜ਼ਮ, ਉਨਾ ਸਾਡਾ ਵਾਤਾਵਰਨ, ਉਨਾ ਸਾਡਾ ਏਰੀਆ ਹੋਰ ਹਰਿਆ ਭਰਿਆ ਹੋਊਗਾ। ਤਾਂ ਮੈਂ ਸਾਰੇ ਇਸ ਦੇ ਲਈ ਪੰਚਾਇਤ ਮਹਿਕਮਾ, ਮਾਣਕਪੁਰ ਦੇ ਸਰਪੰਚ ਸਾਹਿਬ, ਸਾਰੀ ਪੰਚਾਇਤ, ਸਾਡੇ ਜੰਗਲਾਤ ਮਹਿਕਮਾ, DFO, ਸਾਡੇ ਰੇਂਜਰ ਤੇ ਨਾਲ ਹੀ ਸਿੱਖਿਆ ਮਹਿਕਮਾ, ਸਾਡੇ ਸਾਰੇ ਸਕੂਲ ਟੀਚਰਸ, ਜਿੰਨੀ ਬੱਚਿਆਂ ਤੋਂ ਇਹ ਉਪਰਾਲਾ ਕਰਾਇਆ, ਸਭ ਦਾ ਜਿਹੜਾ ਹੈ। ਤੇ ਹੁਣ ਇਹ ਜਿਹੜੇ ਪ੍ਰੋਸੈਸ ਅਸੀਂ ਹਰ ਪਿੰਡਾਂ ਦੇ ਵਿੱਚ ਸ਼ੁਰੂ ਕਰ ਰਹੇ ਹਾਂ। ਹੁਣ ਤੱਕ 80,000 ਪੌਦਾ ਅਸੀਂ ਪਿੰਡਾਂ 'ਚ ਭੇਜ ਚੁੱਕੇ ਹਾਂ, 80,000 ਬੂਟਾ ਵੱਖ-ਵੱਖ ਪੰਚਾਇਤਾਂ ਨੂੰ ਭੇਜ ਚੁੱਕੇ ਹਾਂ।
ਸਰ, ਪੰਚਾਇਤਾਂ ਤੋਂ ਇਲਾਵਾ ਅਗਰ ਜੇ ਹੋਰ ਸੰਸਥਾਵਾਂ
ਸਕੂਲ, ਹਾਂ ਹਾਂ, ਬਿਲਕੁਲ ਬਿਲਕੁਲ। ਅਸੀਂ ਤਾਂ ਆਪ ਜੀ ਨੂੰ ਵੀ ਹੈ, DFO ਸਾਹਿਬ, ਰੇਂਜਰ ਸਾਹਿਬ, ਹੁਣੀ ਕਰੋ ਤੁਸੀਂ, ਰੱਖੋ, ਤੁਸੀਂ ਵੀ ਰੱਖੋ। ਹਲੇ ਬੈਸਟ ਮੌਸਮ ਹੈ ਪੌਦੇ ਲਾਉਣ ਦੀ। ਤੇ 25 ਨਵੰਬਰ ਤੱਕ ਸਾਡਾ ਟਾਰਗੇਟ, ਅਸੀਂ 3.5 ਲੱਖ ਬੂਟਾ ਲਾਵਾਂਗੇ।
ਠੀਕ।
ਕੀ ਹਾਲ ਹੈ ਸਰ? ਠੀਕ ਠਾਕ ਹੋ? ਕਿਵੇਂ ਹੋ ਆਪ ਜੀ? ਠੀਕ ਹੈ।
ਸਭ ਕਿਰਪਾ ਹੈ ਜੀ। ਹਾਂਜੀ ਹਾਂਜੀ, ਕਿਰਪਾ ਹੈ ਜੀ ਰੱਬ ਦੀ। ਸਭ ਠੀਕ ਹੈ ਜੀ। ਉਰੇ ਤਾਂ ਕਾਫੀ ਹੋ ਗਿਆ ਜੀ। ਹਾਂਜੀ, ਸਾਰੇ ਬਾਉਂਡਰੀ।
ਕੀ ਹਾਲ ਹੈ ਜੀ? ਸਾਰਾ ਸੁਖਚੈਨ ਹੈ, ਅਲੱਗ ਅਲੱਗ?
ਨਹੀਂ ਨਹੀਂ, ਅਲੱਗ ਅਲੱਗ ਹੈ ਜੀ। ਅਸ਼ੋਕਾ ਹੈ, ਸੁਖਚੈਨ ਹੈ, ਬਾਕੀ ਉਹਦੇ ਹੈ, ਸੋਹਣ ਦੇ ਹੈ, ਸਰੀ ਦੇ ਹੈ, ਸਿਲਵਰ ਓਕ ਹੈ, ਸਾਰੇ ਤਰ੍ਹਾਂ ਦੇ ਪੇੜ ਹੈ ਜੀ। 350 ਦਾ ਜੀ, 350 ਹੀ ਲਾਇਆ। ਹਾਂਜੀ, ਟੋਟਲ 4000 ਬੂਟਾ ਲੱਗ ਰਿਹਾ। ਆਪਾਂ ਅੰਦਰ ਲਗਾਉਣਾ ਜੀ ਬੂਟਾ। ਪਹਿਲਾਂ ਇੱਕ ਵਾਰੀ ਰਾਊਂਡ ਮੈਂ ਕਿਹਾ।
ਲਗਾ ਦਿਓ, ਲਗਾ ਦਿਓ, ਹੁਣ ਲਗਾ ਦਿਓ।
ਹੋਰ ਲਾ ਦੂੰਗੇ। ਚਲੋ, ਹੋਰ ਲਾ ਦੂੰਗੇ।
ਥੋੜਾ ਉੱਤੇ ਨਾ ਚੱਕ ਦੀ ਇਹਨੂੰ।
ਹਾਂਜੀ। ਮੰਗਾ ਲਓ ਫੁਆਰਾ ਜਿਹਾ। ਪੈਲਸ ਦੇ ਆਲੇ ਦੁਆਲੇ ਸਾਰਾ ਅਸ਼ੋਕਾ ਟਰੀ ਲਵਾ ਰਹੇ ਜੀ। ਹਾਂਜੀ, ਸੋਹਣਾ ਵੀ ਲੱਗੇ ਜੀ।
ਆਓ, ਇਹਨੂੰ ਪਾਣੀ ਪਾ ਦਿਓ। ਇਹ ਵਧੀਆ ਕੰਮ ਕਰ ਜੀ ਜਿਹੜਾ ਬੱਚਿਆਂ ਤੇ ਲਵਾ ਰਹੇ ਹੋ ਨਾ, ਵਧੀਆ।
ਹਾਂਜੀ, ਹਾਂਜੀ।
ਠੀਕ ਹੈ।
220 ਬੂਟੇ ਜਿਹੜੇ ਜੀ ਬੱਚਿਆਂ ਤੋਂ ਲਗਵਾ ਰਹੇ ਜੀ, 220 ਬੱਚੇ ਸਟਰੈਂਥ ਸੀ ਜੀ। ਤੇ ਬਾਕੀ ਬੰਦਿਆਂ ਤੋਂ ਜੀ ਸਾਰਿਆਂ ਤੋਂ ਨਰੇਗਾ ਵਾਲੇ 40-45 ਵਰਕਰ ਜੀ।
ਸ਼ਾਬਾਸ਼ ਪੁੱਤ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਇਹਨਾਂ ਨੂੰ ਖਿਆਲ ਵੀ ਹੁਣ ਆਪ ਰੱਖਣਾ ਪੱਕਾ।
ਕਰੋ ਸ਼ੁਰੂ ਕਰੋ ਬੇਟਾ, ਸ਼ੁਰੂ ਕਰ ਦਿਓ।
ਪਹਿਚਾਨ ਰੱਖਣੀ ਕਿ ਹੱਥੋਂ ਲਾਇਆ ਬੂਟਾ ਕਿਹੜਾ। ਸ਼ਾਬਾਸ਼।
ਹਾਂਜੀ।
ਕੋਈ ਨਹੀਂ, ਬੱਚੇ ਪਾ ਦੇ ਉਹਦੇ ਪੱਥਰ।
ਉੱਥੇ ਪਾਉਂਦੇ ਆ ਪਾਣੀ ਨਾ, ਉਹ ਜਿਹੜੇ ਮੇਨ ਬੂਟੇ ਸੀ ਨਾ ਉੱਥੇ।
ਸ਼ਾਬਾਸ਼। ਖਿਚਵਾ ਲੈਂਦੇ। ਸ਼ਾਬਾਸ਼। ਉਹ ਤੋਂ ਪੱਥਰ ਕਰ ਆਪ ਕਰਾ ਦਿੱਤੇ ਲਾਉਣੇ।
ਪੈਲਸ ਹੋ ਗਈ।
ਸ਼ਾਬਾਸ਼, ਬਹੁਤ
ਸਰ, ਇੱਧਰ ਦੇਖਿਓ ਇੱਕ ਮਿੰਟ। ਸਰ, ਦੇਖਿਓ। ਸਰ, ਦੇਖਿਓ ਜੀ ਇੱਧਰ।
ਸ਼ਾਬਾਸ਼। ਸ਼ਾਬਾਸ਼ ਬੇਟੇ, ਸ਼ਾਬਾਸ਼। ਸ਼ਾਬਾਸ਼ ਪੁੱਤ, ਸ਼ਾਬਾਸ਼। ਇਹਨੂੰ ਉੱਥੇ ਕਿਤੇ ਰੱਖ ਲਓ, ਉੱਥੇ ਕਰਾ ਲਾਂਗੇ ਫਿਰ। ਉੱਥੇ ਲੈ ਚੱਲੋ, ਉੱਥੇ। ਇਹਨਾਂ ਨੂੰ ਸਿੱਧਾ ਕਰਦੇ ਹਾਂ ਨਾ। ਉੱਥੇ ਇਹਨਾਂ ਦਾ ਖਿਆਲ ਵੀ ਰੱਖਣਾ। ਕਿਹੜਾ ਪਿੰਡ ਹੈ ਤੁਹਾਡਾ? ਹੈ ਨਾ? ਵੈਰੀ ਗੁੱਡ ਬੇਟਾ। ਉੱਤੇ ਪੱਥਰ ਕਰ ਦਿਓ। Very good.
ਇੱਥੇ ਤੱਕ ਬੂਟੇ ਲਵਾਏ ਜੀ, ਅੱਗੇ ਅਸੀਂ ਬਣਾਉਣੇ ਜੀ ਬੈਠਣ ਵਾਸਤੇ ਸਟੈਂਡ ਜੀ। ਹਾਂਜੀ।
ਪੁੱਤ, ਇਹਨੂੰ ਦਬਾ ਦੇ ਨਾ ਥੋੜਾ।
ਹਾਂਜੀ ਸਰ।
ਆਹ ਜਿਹੜੇ ਪੁੱਤ ਜੀ ਜਿਹੜੇ ਉਹ
ਅਸੀਂ ਇੱਥੇ ਗਰਾਊਂਡ ਦੇ ਮੂਹਰੇ ਆ ਜਾਓ ਉੱਥੇ। ਹਾਂ, ਹਾਂ।
ਇੱਕ ਨਾ
ਇਹ ਤਾਂ ਚਲੋ ਜੀ ਮਿੱਟੀ ਦੁਬਾਰਾ ਲਿਆਂਦੀ ਜੀ। ਇਹ ਪੱਕਾ ਮਿੱਟੀ ਪੈ ਗਈ ਜੀ, ਅਸੀਂ ਫਿਰ ਸਾਡਾ ਕੰਮ ਹੋਏਗਾ ਜੀ ਵਧੀਆ। ਹੈ ਸਿਰਫ ਐਨੇ ਕੁ ਏਰੀਆ, ਬਾਕੀ ਉਹ ਏਰੀਆ ਸਾਡਾ ਸਾਰਾ ਵਧੀਆ ਜੀ। ਨਹੀਂ, ਨਹੀਂ, ਸਕੂਲ ਵਾਲਾ ਗਰਾਊਂਡ ਅਲੱਗ ਦਿੱਤਾ ਜੀ, ਜਿਹੜਾ 3 ਕਿੱਲੇ ਆ ਸਕੂਲ ਨੂੰ। 3 ਏਕੜ ਜ਼ਮੀਨ ਸਕੂਲ ਨੂੰ ਅਲੱਗ ਦਿੱਤੀ ਜੀ ਗਰਾਊਂਡ ਵਾਸਤੇ।
ਅੱਛਾ, ਮੈਂ ਦੇਖ ਗਿਆ, ਦੇਖ ਗਿਆ। ਅੱਗੇ ਨਾਲੇ ਬੰਦ ਮਾੜਾ ਜਿਹਾ।
ਬਲਾਕ ਸਾਡਾ ਭਨੂਪੜੀ ਹੈ, ਭਨੂਪੜੀ ਦੇ ਅਸੀਂ ਜੰਮਪਲ ਟੱਪਰੀਆਂ ਦੇ। ਮੈਂ ਗੱਲ ਆਪਣੇ ਪਿੰਡ ਦੀ ਕਰਾਂ ਤਾਂ ਸਾਡੇ ਪਿੰਡ ਤੋਂ ਉੱਥੇ ਵੀ ਸਕੂਲ ਦੀ ਜਿਹੜੀ ਉਸਾਰੀ ਹੋਣੀ ਸ਼ੁਰੂ ਹੋ ਗਈ ਹੈ। 40 ਲੱਖ ਦੀ ਇੱਕ ਗ੍ਰਾਂਟ ਤੇ ਉਸ ਤੋਂ ਇਲਾਵਾ 40 ਲੱਖ ਦੀ ਦੇ ਵਿੱਚ ਸਾਡੇ ਵਲੰਟੀਅਰ ਗਰਾਊਂਡ ਲੈਵਲ ਤੇ ਕੱਲੇ ਕੱਲੇ ਸਕੂਲ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਵਧੀਆ ਦੇਖਣ ਵਾਲੀ ਗੱਲ ਹੈ ਵੀ ਹਰ ਇੱਕ ਪਿੰਡ ਦੇ ਵਿੱਚ ਜਿਹੜਾ ਵਲੰਟੀਅਰ ਹੈ ਸਕੂਲ ਨੂੰ ਦੇਖ ਰਿਹਾ।
ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਨੇ ਪਹਿਲਾ ਕੰਮ ਕੀਤਾ ਸੀ, ਉਹ ਪਹਿਲਾ ਕੰਮ ਸ਼ਾਇਦ ਤੁਹਾਨੂੰ ਯਾਦ ਹੋਵੇ ਕਿ ਉਹਨਾਂ ਨੇ ਇੱਕ ਵਿਧਾਇਕ 10 ਵਾਰ ਐਮਐਲਏ ਬਣੇ ਆ, ਕੋਈ ਪੰਜ ਵਾਰ ਐਮਐਲਏ ਬਣਿਆ, ਉਹਨਾਂ ਨੇ ਪਾਸ ਕੀਤੀ ਹੈ ਕਿ ਐਮਐਲਏ ਭਾਵੇਂ ਜਿੰਨੀ ਵਾਰ ਮਰਜ਼ੀ ਬਣ ਜਾਓ, ਲੇਕਿਨ ਪੈਨਸ਼ਨ ਇੱਕੋ ਹੀ ਮਿਲਣੀ ਹੈ। ਭਾਵੇਂ ਪੰਜ ਵਾਰ ਐਮਐਲਏ ਬਣ ਜਾਓ, ਭਾਵੇਂ ਦੋ ਵਾਰ, ਭਾਵੇਂ 10 ਵਾਰ। ਇਹ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਉੱਤੇ ਇੱਕ ਬਹੁਤ ਵੱਡਾ ਬੋਝ ਸੀਗਾ, ਜਿਹਨੂੰ ਭਗਵੰਤ ਮਾਨ ਸਰਕਾਰ ਨੇ ਦੂਰ ਕੀਤਾ ਇਸ ਕਮੀ ਨੂੰ, ਔਰ ਅਸੀਂ ਸਾਰੇ ਲੋਕ ਖੁਸ਼ ਹੋਏ ਹਾਂ। ਦੂਜੀ ਸਭ ਤੋਂ ਵੱਡੀ ਗੱਲ ਜਿਹੜੀ ਹਰ ਘਰ ਦੇ ਵਿੱਚ ਪਹੁੰਚੀ ਹੈ, ਉਹ ਕੀ ਸੀ? ਸਾਡਾ ਬਿਜਲੀ ਦਾ ਬਿੱਲ। ਜਦੋਂ ਇਹ ਸਰਕਾਰ ਤੋਂ ਪਹਿਲਾਂ ਬਿਜਲੀ ਦਾ ਬਿੱਲ ਆਉਂਦਾ ਸੀ, ਸੱਚ ਜਾਣਿਓ, ਝਟਕਾ ਸਰੀਰ ਨੂੰ ਲੱਗਦਾ ਸੀ ਜਦੋਂ ਆਪਾਂ ਬਿਜਲੀ ਦਾ ਬਿੱਲ ਵੇਖਦੇ ਸੀਗੇ। ਔਰ ਜਿਨ੍ਹਾਂ ਦੇ ਬਿੱਲ 4-4, 5-5 ਹਜ਼ਾਰ ਆ ਜਾਂਦੇ ਸੀ ਗਰਮੀਆਂ ਦੇ ਦਿਨਾਂ ਦੇ ਵਿੱਚ, ਉਹਨਾਂ
ਤੋਂ, ਬ੍ਰਹਮਪੁਰ ਤੋਂ, ਢਾਹੇ ਤੋਂ, ਬਹੁਤ ਸਾਰੇ ਵੱਖ-ਵੱਖ ਰਾਏ।
ਤੋਂ ਹੋਰ ਵੀ ਬਹੁਤ ਸਾਰੇ ਮੋਹਤਬਰ ਬੰਦੇ, ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਸਾਡੇ ਸਿੱਖਿਆ ਵਿਭਾਗ ਦੇ ਸਾਰੇ ਅਧਿਆਪਕ, ਜੰਗਲਾਤ ਮਹਿਕਮੇ ਦੇ ਸਾਡੇ ਡੀਐਫਓ ਸਾਹਿਬ, ਰੇਂਜਰ ਸਾਹਿਬ, ਸਾਰੇ ਫੋਰੈਸਟ ਗਾਰਡ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਸਭ ਬੱਚਿਓ, ਤੁਹਾਨੂੰ ਵੀ, ਤੁਸੀਂ ਵੀ ਜਦੋਂ ਇੱਥੇ ਕਦੀ ਖੇਡਣ ਆਇਆ ਕਰੋਗੇ ਗਰਾਊਂਡ 'ਚ 5 ਸਾਲ ਬਾਅਦ, 10 ਸਾਲ ਬਾਅਦ, ਤੁਹਾਨੂੰ ਯਾਦ ਆਇਆ ਕਰੂਗੀ ਮੇਰੀ ਗੱਲ ਕਿ ਹਾਂ, ਇਹ ਪੌਦਾ ਅਸੀਂ ਲਾਇਆ ਸੀ, ਇਹ ਬੂਟੇ ਅਸੀਂ ਲਾਏ ਸੀ। ਤਾਂ ਸਾਡਾ ਇਲਾਕਾ ਬਹੁਤ ਪਿਆਰਾ ਹੈ। ਪੰਜਾਬ ਦੀ ਸਭ ਤੋਂ ਸੋਹਣੀ ਧਰਤੀ ਹੈ ਸਾਡਾ ਇਲਾਕਾ, ਤਾਂ ਹੀ ਗੁਰੂ ਸਾਹਿਬ ਨੇ ਇਸ ਨੂੰ ਨਾਮ ਦਿੱਤਾ ਅਨੰਦਪੁਰ ਸਾਹਿਬ ਦਾ। ਹੁਣ ਸਾਡੀ ਜ਼ਿੰਮੇਵਾਰੀ ਹੈ ਅਸੀਂ ਇਸ ਨੂੰ ਹੋਰ ਸੋਹਣਾ ਬਣਾਈਏ। ਤੇ ਜਿਵੇਂ ਤੁਹਾਡੀ ਪੰਚਾਇਤ ਨੇ ਬਹੁਤ ਮਿਹਨਤ ਕਰਕੇ, ਸਾਰੇ ਮਨਰੇਗਾ ਦੇ ਵਰਕਰਾਂ ਦਾ ਵੀ ਬਹੁਤ ਧੰਨਵਾਦ ਕਿ ਤੁਸੀਂ ਇਹ ਪ੍ਰਣ ਲਿਆ 4000 ਬੂਟੇ ਲਾਉਣ ਦਾ। ਹਜੇ ਵੀ ਬੱਚੇ ਬਾਹਰ ਪੌਦੇ ਲਾ ਰਹੇ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਤੁਹਾਡੇ ਸਾਹਮਣੇ। 3.5 ਲੱਖ ਅਸੀਂ ਟੀਚਾ ਰੱਖਿਆ ਹੈ। ਫਿਰ ਇਸ ਸਾਲ ਅਸੀਂ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਮਨਾ ਰਹੇ ਹਾਂ। ਉਹ ਕਿਸੇ ਇਨਸਾਨੀਅਤ, ਮਾਨਵਤਾ ਦੇ ਰਾਖੇ ਹੈ, ਤਾਂ ਉਹਨਾਂ ਨੂੰ ਸਮਰਪਿਤ 3.5 ਲੱਖ ਬੂਟੇ ਅਸੀਂ ਇਹ ਪ੍ਰਣ ਲਿਆ ਅਸੀਂ ਆਪਣੇ ਇਲਾਕੇ ਚ ਲਾਵਾਂਗੇ। ਉਸ ਦੇ ਲਈ ਸਭ ਤੋਂ ਪਹਿਲੀ ਸ਼ੁਰੂਆਤ ਤੁਹਾਡੇ ਪਿੰਡ ਚੋਂ ਹੋਈ ਹੈ। ਬਹੁਤ ਮਨ ਨੂੰ ਸਕੂਨ ਹੈ। ਦੇਖੋ ਜੀ, ਮੇਰੇ ਤੋਂ ਪਹਿਲਾਂ ਬੋਲਦੇ ਢਾਹਾ ਸਾਹਿਬ ਨੇ ਸਰਕਾਰ ਦੇ ਸਾਰੇ ਕੰਮ ਗਿਣਾਏ। ਮੈਂ 2022 ਚ ਆਇਆ ਸੀ ਤੁਹਾਡੇ ਕੋਲ, ਉਦੋਂ ਵੀ ਤੁਹਾਨੂੰ ਕਿਹਾ ਸੀ ਤੇ ਯਕੀਨ ਮੰਨਿਓ, ਤੁਸੀਂ ਆਪਣਾ ਪੁੱਤ, ਆਪਣਾ ਭਰਾ ਸਮਝ ਕੇ ਦਿੱਤਾ। ਮੇਰੇ ਕੋਲ ਅੱਜ ਵੀ ਕੁਝ ਨਹੀਂ ਹੈ, ਮੇਰੇ ਕੋਲ ਸਿਰਫ ਤੁਹਾਡਾ ਸਾਥ ਹੈ।